ਹੁਣ ਇਹਨੂੰ ਪ੍ਰੋਪਰ ਆਪਾਂ ਦੇਖੋ ਚੱਕਦੇ ਆ, ਕੋਈ ਔਖਾ ਨਹੀਂ ਹੈਗਾ, ਜਿਵੇਂ ਮਰਜ਼ੀ ਖੋਲ ਲਈਏ।
ਕੋਈ ਔਖਾ ਨਹੀਂ। ਅਸਾਂ ਇੱਕ ਆਹ ਚੀਜ਼ ਬੜੀ ਘੈਂਟ ਹੋ ਗਈ ਜਿਹੜਾ ਵਿਚਾਲੋਂ ਗੋਲ ਹੋ ਗਿਆ ਆਹ, ਠੀਕ ਹੈ, ਬੋਰੀ ਵਿੱਚ ਨਹੀਂ ਫਸਦੀ ਹੈਗੀ, ਹਨਾ।
ਹਾਂਜੀ ਹਾਂ ਬਾਈ, ਬੋਰੀ ਨਹੀਂ ਫਸਦੀ ਬਾਈ। ਹਾਂ
ਇਹ ਸਿਸਟਮ ਮੈਨੂੰ ਬਹੁਤ ਵਧੀਆ ਲੱਗਦਾ ਕਿਉਂਕਿ ਪ੍ਰੋਪਰ ਇਹਦੇ ਨਾਲ ਸੈਟਿੰਗ ਆ ਜਾਂਦੀ ਆ।
ਹਾਂਜੀ ਵੀਰੇ, ਪੂਰੀ ਐਕੂਰੇਸੀ ਆ ਬਾਈ ਇਹਦੀ ਹੁਣ।
ਆਮ ਨਹੀਂ ਚੀਜ਼ਾਂ ਇਹ ਮਤਲਬ ਪ੍ਰੋਪਰ ਬੀਜ ਤੇ ਖਾਦ ਦੀ ਸੈਟਿੰਗ ਨਹੀਂ ਹੁੰਦੀ। ਤੁਸੀਂ ਸੁਪਰ ਸੀਡਰ ਦੇ ਨਾਲ ਇੱਕ rotavator ਅਲੱਗ ਤੋਂ ਜਿੱਤ ਸਕਦੇ ਹੋ। ਉੱਪਰਲੇ ਸਟਿਫਨਰ ਨੇਗੇ, ਇਹ ਡਬਲ ਹੋ ਗਏ ਆ, ਠੀਕ ਹੈ। ਆਮ ਦੇ ਵਿੱਚ ਇੱਕੋ ਹੀ ਮਿਲਦਾ ਇਹ, ਠੀਕ ਹੈ।
ਹਾਂ, ਆਮ ਕਈ ਇੱਕੋ ਹੀ ਆਉਂਦੇ।
ਬਹੁਤ ਮਜ਼ਬੂਤ ਬਣੀ ਹੋਈ ਚੀਜ਼ ਆ। ਇੱਥੇ ਹੁਣ 6 ਗਰਾਰੀਆਂ ਵਾਲਾ ਗੇਅਰ ਹੈ ਤੇ ਇਹਦੇ ਵਿੱਚ ਸਾਈਜ਼ 7 ਫੁੱਟ, 8 ਫੁੱਟ, 9 ਫੁੱਟ ਹੈ ਨਾ, 10 ਫੁੱਟ ਵੀ ਆਉਂਦਾ, 10 ਫੁੱਟ ਵੀ ਸਬਸਿਡੀ 'ਚ ਹੈਗਾ।
ਹਾਂਜੀ ਬਾਈ, 10 ਵੀ ਆਉਂਦਾ ਜੀ, 10 ਫੁੱਟ ਵੀ ਆਉਂਦਾ। ਹਾਂਜੀ ਹਾਂ ਬਾਈ,
9 11 ਵਾਸਤੇ ਫਿਰ ਕਿਹੜਾ ਸਹੀ ਹੈ?
ਇਹਦੇ ਵਾਸਤੇ ਵੀਰੇ ਮੰਨ ਕੇ ਚੱਲੋ ਵੀ 9 ਫੁੱਟਾ ਸਹੀ ਆ।
9 ਫੁੱਟਾ ਸਹੀ ਹੈ ਨਾ।
ਹਾਂ 9।
ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ। PDC agro Rajpura ਦੀ ਡੀਲਰਸ਼ਿਪ ਜਿਹੜੀ ਬਰਨਾਲੇ ਹੈਗੀ, ਉੱਥੇ ਖੜਿਆਂਗੇ। ਭੰਗੂ ਐਗਰੋਟੈਕ ਸੰਘੇੜਾ, ਬਾਈ ਸਵਰਨ ਮੇਰੇ ਨਾਲ ਨੇਗੇ। ਸਵਰਨ, ਕੀ ਹਾਲ ਚਾਲ ਆ?
ਵਧੀਆ ਬਾਈ ਜੀ, ਸਤਿ ਸ਼੍ਰੀ ਅਕਾਲ।
ਠੀਕ ਠਾਕ ਸਿਹਤ? ਸਤਿ ਸ਼੍ਰੀ ਅਕਾਲ।
ਹਾਂਜੀ ਹਾਂ ਬਾਈ, ਬਹੁਤ ਵਧੀਆ।
ਸਤਿ ਸ਼੍ਰੀ ਅਕਾਲ। ਤੇ ਵੀਰੋ, ਜਿਹੜੀ ਮੇਨ ਗੱਲ ਕਰਨੀ ਆ ਉਹ ਕਰਨੀ ਹੈਗੀ ਸੁਪਰ ਸੀਡਰ ਦੇ ਬਾਰੇ। ਤੇ ਤੁਹਾਨੂੰ ਪਤਾ ਹੀ ਆ ਹੁਣ ਸਬਸਿਡੀਆਂ ਆਈਆਂ ਹੋਈਆਂ ਨੇਗੀਆਂ ਤੇ ਸਾਰੇ ਵੀਰ ਸੁਪਰ ਸੀਡਰ ਲੈ ਰਹੇ ਨੇ। ਜਿਹੜਾ ਅੱਜ ਤੁਹਾਨੂੰ ਸੁਪਰ ਸੀਡਰ ਦਿਖਾਉਣਾਗਾ, ਇਹਦੀ ਕੱਲੀ ਕੱਲੀ ਚੀਜ਼ ਦੇ ਉੱਤੇ ਨਿਗਾਹ ਮਾਰ ਲਿਓ, ਬਹੁਤ ਟੌਪ ਕਲਾਸ ਦਾ ਜਿਹੜਾ ਸੁਪਰ ਸੀਡਰ ਬਣਿਆ ਹੋਇਆ ਹੈਗਾ। PDC agro Rajpura ਨੂੰ ਤੁਸੀਂ ਸਾਰੇ ਜਾਣਦੇ ਹੀ ਹੋਗੇ ਤੇ ਕਈ ਸਾਲਾਂ ਤੋਂ ਆਪਾਂ ਕਹਦੇ ਵੀ ਕੰਪਨੀ ਕਿਸਾਨਾਂ ਦੀ ਸੇਵਾ ਦੇ ਵਿੱਚ ਬਹੁਤ ਵਧੀਆ ਮਸ਼ੀਨਰੀ ਜਿਹੜੀ ਲੈ ਕੇ ਆ ਰਹੀ ਆ। ਜੇ ਸਭ ਤੋਂ ਖਾਸ ਗੱਲ ਦੀ ਗੱਲ ਕਰੀਏ ਉਹ ਇਹ ਹੈ ਵੀ ਜਿੰਨੀ ਸਫਾਈ ਦੇ ਵਿੱਚ ਇਹ ਸੁਪਰ ਸੀਡਰ ਬਣਿਆ ਹੁੰਦਾਗਾ, ਇੰਨੀ ਸਫਾਈ ਮੈਂ ਕਹਿੰਦਾ ਕਿਸੇ ਕੰਪਨੀ ਨੇ ਨਹੀਂ ਦੇਣੀ ਤੁਹਾਨੂੰ, ਠੀਕ ਹੈ। ਇਹਦੇ ਪੇਂਟ ਦੀ ਗੱਲ ਕਰ ਲਓ, ਪਾਊਡਰ ਕੋਟਿੰਗ ਦੇ ਵਿੱਚ ਸ਼ਾਰਟ ਬਲਾਸਟ ਹੋ ਕੇ ਜਿਹੜਾ ਪੇਂਟ ਹੋਇਆ ਹੋਇਆਗਾ, ਚਾਹੇ ਜਿੰਨਾ ਫੈਬਰੀਕੇਸ਼ਨ ਦਾ ਕੰਮ ਆ, ਟੈਂਕੀ ਬਣੀ ਹੈਗੀ, ਠੀਕ ਹੈ, ਜਾਂ ਥੱਲੇ rotavator ਬਣਿਆ, ਸਾਰੀਆਂ ਚੀਜ਼ਾਂ ਬਿਲਕੁਲ ਇੱਕ ਨੰਬਰ ਦੇ ਵਿੱਚ ਤੁਹਾਨੂੰ ਇਹਦੇ ਵਿੱਚ ਮਿਲਦੀਆਂ ਨੇ। ਤੇ ਬਾਈ ਸਵਰਨ ਮੇਰੇ ਨਾਲ ਨੇ। ਸਵਰਨ, ਕੀ ਸਿਸਟਮ ਚੱਲ ਰਿਹਾ ਹੁਣ ਸਬਸਿਡੀ ਦਾ?
ਸਬਸਿਡੀ ਵੀਰੇ ਗੌਰਮੈਂਟ ਵੱਲੋਂ ਇਸ ਵਾਰ 1,20,000 ਰੁਪਈਆ ਸਬਸਿਡੀ ਕੀਤੀ ਗਈ ਹੈ।
ਠੀਕ ਹੈ,
ਤੇ ਹਰੇਕ ਜ਼ਿਲ੍ਹੇ 'ਚ ਦੇਖੋ, ਸੰਗਰੂਰ ਆਪਣਾ ਮੰਨ ਲਓ, ਬਰਨਾਲਾ, ਇਹ ਆਪਣੇ ਰਾਏਕੋਟ, ਇਹ ਸਾਰੀਆਂ ਸਬਸਿਡੀਆਂ ਆਪਣੀਆਂ ਨਿਕਲੀਆਂ ਹੋਈਆਂ ਕਿਸਾਨ ਵੀਰਾਂ ਨੂੰ।
ਹਾਂ, ਬਰਨਾਲਾ ਹੋ ਗਿਆ, ਮਾਨਸਾ, ਬਠਿੰਡਾ ਸਾਰੇ ਹੀ ਹੋ ਗਏ।
ਮਾਨਸਾ, ਬਠਿੰਡਾ, ਹਾਂ ਸਾਰੀ ਨਿਕਲੀਆਂ ਤਕਰੀਬਨ।
ਹਾਂ,
ਚਲੋ ਆਪਣਾ ਨੇੜੇ ਦਾ ਏਰੀਆ ਵੀ ਹਾਂ ਆਪਣਾ ਨਿਕਲਿਆ ਵਾ।
ਨੇੜੇ ਦਾ ਏਰੀਆ ਆਪਾਂ ਗੱਲ ਕਰ ਲਈਏ। ਹੂੰ
ਤੇ ਹੁਣ ਯਾਨੀ ਕਿ ਸੈਕਸ਼ਨ ਲੈਟਰ ਵੀ ਜਾਰੀ ਹੋ ਗਏ।
ਹੂੰ
ਤੇ ਇਸ ਵਾਰ ਮੈਨੂੰ ਐਂ ਲੱਗਦਾ ਵੀ ਵੀਰਾਂ ਨੂੰ ਬੇਨਤੀ ਆ ਵੀ ਜਿਵੇਂ ਡੇਟ ਨਹੀਂ ਵਧੀ, ਇਹ ਨਾ ਹੋਵੇ ਵੀ ਕਿਤੇ ਆਪਣੀ ਸੈਕਸ਼ਨ ਲੈਟਰ ਦੀ ਡੇਟ ਨਾ ਵਧੇ।
ਹੂੰ ਹਾਂ,
ਵੀ ਆਪਾਂ ਇਹ ਨਹੀਂ ਕਹਿੰਦੇ ਵੀ ਲਓ ਛੇਤੀ, ਪਰ ਗੌਰ ਕਰਨ ਵਾਲੀ ਗੱਲ ਆ ਵੀ ਜਿਸ ਹਿਸਾਬ ਨਾਲ ਪਹਿਲਾਂ ਡੇਟ ਨਹੀਂ ਵਧੀ।
ਨਹੀਂ ਦੇਖੋ, ਜਿਹੜੇ ਕਿਸੇ ਵੀਰ ਦਾ ਲੈਣ ਦਾ ਪਲਾਨ ਹੈਗਾਗਾ, ਮੈਂ ਕਹਿੰਦਾ ਫਿਰ ਉਹਨੂੰ ਲੈ ਲੈਣਾ ਚਾਹੀਦਾ ਹੁਣ।
ਹਾਂ ਵੀਰੇ, ਲੈ ਲੈਣਾ ਚਾਹੀਦਾ, ਨਹੀਂ ਬੁਕਿੰਗ ਕਰਾ ਲਵੇ, ਬੁਕਿੰਗ ਕਰਾ ਕੇ ਆਪਦਾ ਬਿੱਲ ਕਟਾ ਲਵੇ ਤਾਂ ਵੀ ਉਹਦੀ ਚੰਗੀ ਗੱਲ ਹੈਗੀ।
ਹਾਂ,
ਤੇ ਉਹਦੇ ਨਾਲ ਚਲੋ ਲੈਣ ਵੇਲੇ ਜਿਹੜਾ ਹੋਊਗਾ ਆਪਾਂ ਉਹ ਦੇਖ ਲਵਾਂਗੇ ਉਦੋਂ ਮੌਕੇ ਤੇ, ਪਰ
ਕੇਰਾਂ ਵੀ ਜਾਣੀ ਸਬਸਿਡੀ ਅਗਲੇ ਦੀ ਖਰਾਬ ਨਹੀਂ ਜਾਊਗੀ।
ਸਬਸਿਡੀ ਖਰਾਬ ਨਾ ਜਾਵੇ। ਆਪਾਂ ਇਹੀ ਬੇਨਤੀ ਕਰਦੇ ਹਾਂ ਵੀਰਾਂ ਨੂੰ ਵੀ ਲੈਣਾ ਜਿਵੇਂ ਮਰਜ਼ੀ ਹੈ, ਦੇਖੋ ਹਨਾ ਵੀ ਆਪਾਂ ਤਾਂ
ਹਾਂ, ਚਲੋ ਇਹ ਗੱਲ ਇਹ ਹੁੰਦੀ ਹੈ ਵੀ ਲੈਣਾ ਅਗਲੇ ਨੇ ਝੋਨੇ ਵੇਲੇ ਹੁੰਦਾਗਾ, ਕਿਉਂਕਿ ਉਦੋਂ ਪੇਮੈਂਟ ਆਉਂਦੀ ਹੈ। ਹੁਣ ਇਸ ਟਾਈਮ ਕਿਸੇ ਕੋਲੇ ਪੈਸਾ ਵੀ ਹੈ ਨਹੀਂ।
ਹਾਂ, ਪੈਸਾ ਵੀ ਹੁੰਦਾ ਨਹੀਂ ਆ ਬਾਈ, ਦਿੱਕਤ ਪੈਂਦੀ ਆ।
ਹਾਂ,
ਪਰ ਆਪਾਂ ਇਹ ਕਹਿੰਦੇ ਵੀ ਕੇਰਾਂ ਬੁਕਿੰਗ ਕਰਾ ਕੇ ਬਿੱਲ ਆਪਦਾ ਜ਼ਰੂਰ ਉਹ ਕਰਵਾ ਲਓ ਤੇ ਫਾਈਨਲ ਹੋ ਜਾਣਾ ਨਾ।
ਠੀਕ ਹੈ। ਬੁਕਿੰਗ ਦਾ ਆਪਾਂ ਕੀ ਅਮਾਉਂਟ?
ਬੁਕਿੰਗ ਵੀਰੇ ਦੇਖੋ, ਜਿਹੜੇ ਆਪਾਂ ਮੰਨ ਕੇ ਚੱਲੋ ਵੀ ਦੋ ਤਿੰਨ ਪਲਾਨ ਰੱਖੇ ਆਪਾਂ ਬੁਕਿੰਗ ਦੇ ਨਾਲ, ਇੱਕ ਤਾਂ ਐਂ ਆ ਵੀ 50,000 ਰੁਪਈਆ ਦੇ ਕੇ ਬੰਦਾ ਬੁੱਕ ਕਰਾ ਲਵੇ।
ਹੂੰ ਹੂੰ
ਦੂਜਾ ਆਪਾਂ ਇੱਕ ਤੁਹਾਡੇ ਵਾਲਾ ਹੀ ਆ ਵੀਰ ਵਾਲਾ ਪ੍ਰਾਈਮ ਐਗਰੋਟੈਕ ਦਾ ਜਿਹੜਾ rotavator ਆ, ਉਹ ਆਪਾਂ ਰੱਖਿਆ ਹੈਗਾ।
ਹਾਂ, ਹੂੰ ਹੂੰ
ਜੇ PAU ਦੇ ਮੇਲੇ ਤੇ ਆਪਾਂ ਮੂਹਰੇ ਸਤੰਬਰ ਦੇ ਵਿੱਚ ਮੇਲਾ ਆਊਗਾ ਤੇ ਸਾਰੇ ਵੀਰ ਜਿਹੜੇ ਬੁੱਕ ਕਰਾਉਣਗੇ ਉਹਨਾਂ ਨੂੰ ਆਪਾਂ ਡਰਾ ਸਿਸਟਮ ਰਾਹੀਂ ਇੱਕ 8 ਫੁੱਟ ਦਾ rotavator ਵੀ ਜ਼ਰੂਰ ਦੇਵਾਂਗੇ ਉਹਦੇ।
ਹਾਂ, ਉਹਦੇ ਬਾਰੇ ਆਪਾਂ ਡਿਟੇਲ ਦੇ ਵਿੱਚ ਦੱਸਦੇ ਹਾਂ ਥੋੜਾ, ਠੀਕ ਹੈ।
ਹਾਂਜੀ
ਉਹਦੇ ਬਾਰੇ ਵੀਰੋ ਤੁਹਾਨੂੰ ਮੈਂ ਥੋੜਾ ਡਿਟੇਲ ਦੇ ਵਿੱਚ ਦੱਸਦਾ ਵੀ ਜਿਹੜੇ ਵੀ ਵੀਰ rotavator sorry super seeder book ਕਰਵਾਓਗੇ ਤੁਸੀਂ, ਮੰਨ ਲਓ ਤੁਸੀਂ ਬੁਕਿੰਗ ਅਮਾਉਂਟ ਦੇ ਗਏ, ਤੁਹਾਡਾ ਸੁਪਰ ਸੀਡਰ ਬੁੱਕ ਹੋ ਗਿਆ, ਤਾਂ ਤੁਹਾਡਾ ਇੱਕ ਜਿਹੜਾ ਆਪਾਂ ਕਹਿ ਦਈਏ ਵੀ ਟੋਕਨ PAU ਦੇ ਮੇਲੇ ਦੇ ਉੱਤੇ rotavator ਦੇ ਡਰਾ ਦੇ ਵਿੱਚ ਪਾਇਆ ਜਾਊਗਾ। ਕਹਿਣ ਦਾ ਭਾਵ ਇਹ ਹੈ ਵੀ ਤੁਸੀਂ ਸੁਪਰ ਸੀਡਰ ਦੇ ਨਾਲ ਇੱਕ rotavator ਅਲੱਗ ਤੋਂ ਜਿੱਤ ਸਕਦੇ ਹੋ। ਜਿਵੇਂ ਮੰਨ ਲਓ ਹੁਣ ਇਸ ਸੁਪਰ ਸੀਡਰ ਨੂੰ rotavator ਦੇ ਵਿੱਚ ਤਬਦੀਲ ਕਰਨ ਵਾਸਤੇ ਇਹ ਪਿੰਨਾਂ ਕੱਢਣੀਆਂ ਪੈਂਦੀਆਂ ਨੇ, ਠੀਕ ਹੈ, ਤੇ ਇਹਨੂੰ ਤੁਸੀਂ rotavator ਵੀ ਬਣਾ ਸਕਦੇ ਹੋ। ਪਰ ਜੇ ਤੁਸੀਂ ਕਹਿੰਦੇ ਹੋ ਇਸ ਸੁਪਰ ਸੀਡਰ ਨੂੰ ਐਂ ਖੜਾ ਰਹਿਣ ਦਿਓ, ਠੀਕ ਹੈ, ਚੇਂਜ ਨਾ ਕਰਨਾ ਪਵੇ, ਤਾਂ ਤੁਸੀਂ rotavator ਅਲੱਗ ਤੋਂ ਹੀ ਜਿੱਤ ਸਕਦੇ ਹੋ।
ਹਾਂਜੀ ਹਾਂ, ਹਾਂਜੀ ਹਾਂ,
ਉਹ ਕਿਸੇ ਵੀ ਵੀਰ ਦੇ ਘਰੇ ਜਾ ਸਕਦਾਗਾ, ਉਹ ਤੁਸੀਂ ਵੀ ਹੋ ਸਕਦੇ ਹੋ, ਕੋਈ ਤੁਹਾਡਾ ਆਂਢੀ ਗੁਆਂਢੀ ਵੀ ਹੋ ਸਕਦਾ ਜਿਹਨੇ PDC ਦਾ ਸੁਪਰ ਸੀਡਰ ਇੱਥੋਂ ਬੁੱਕ ਕਰਵਾਇਆ ਹੋਵੇ ਭੰਗੂ ਐਗਰੋਟੈਕ ਤੋਂ, ਹਨਾ।
ਹਾਂਜੀ ਹਾਂ ਬਾਈ,
ਤੇ ਇਹ ਸਕੀਮ ਹੈਗੀ, ਇਹ ਨਾਲ ਮਤਲਬ ਇੱਕ ਗਿਫਟ ਹੋ ਸਕਦਾ ਹੈ।
ਹਾਂਜੀ ਬਾਈ। ਬਾਕੀ ਇਹ ਵੀ ਆ ਕਿਸੇ ਵੀਰ ਨੂੰ ਜਿਵੇਂ ਹੁਣ tractor ਵੱਡੇ ਆ, ਕਿਸੇ ਨੂੰ 8 ਫੁੱਟ ਨਹੀਂ ਚਾਹੀਦਾ, 9 ਚਾਹੀਦਾ, 10 ਚਾਹੀਦਾ, ਤਾਂ ਉਹ ਜਿੰਨਾ ਕੁ ਉਹਦਾ ਡਿਫਰੈਂਸ ਆ ਰੇਟ ਦਾ ਉਹ ਦੇ ਕੇ ਚਾਹੇ 9 ਲੈ ਲਵੇ ਚਾਹੇ 10 ਲੈ ਲਵੇ, ਉਹ ਵੀ ਆਪਾਂ ਅਵੇਲੇਬਲ ਕਰਵਾ ਦਾਂਗੇ।
ਹਾਂ, 9 ਚਾਹੀਦਾ, ਹਾਂ, ਰੇਟ ਦਾ, ਹਾਂ, ਬਿਲਕੁਲ ਬਿਲਕੁਲ।
ਹਾਂਜੀ ਬਾਈ,
ਤੇ ਇਹਦੀ ਜਿਹੜੀ ਡਰਾ ਦੀ ਡੇਟ ਹੈਗੀ ਉਹ ਹੈਗੀ PAU ਕਿਸਾਨ ਮੇਲੇ ਦਾ ਜਿਹੜਾ ਆਖਰੀ ਦਿਨ ਹੋਊਗਾ, ਠੀਕ ਹੈ। ਉੱਥੇ ਤੁਹਾਡਾ ਸੁਪਰ ਸੀਡਰ ਵਾਲੇ ਜਿੰਨੇ ਵੀ ਮਤਲਬ ਵੀਰ ਸੁਪਰ ਸੀਡਰ ਖਰੀਦਣਗੇ ਉਹਨਾਂ ਦੀਆਂ ਪਰਚੀਆਂ ਉਹਦੇ ਵਿੱਚ ਪੈਣਗੀਆਂ, ਤੇ ਉਹ ਕੋਈ ਵੀ ਵੀਰ ਹੋ ਸਕਦਾ। ਤੇ ਬਾਕੀ ਸੁਪਰ ਸੀਡਰ ਦੇ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਆਪਾਂ ਦਈਏ, ਕਿਉਂਕਿ ਕਈ ਵੀਰ ਜਿਹੜੇ PDC agro ਦਾ ਸੁਪਰ ਸੀਡਰ ਚਲਾ ਰਹੇ ਨੇਗੇ ਉਹਨਾਂ ਦੇ ਧਿਆਨ 'ਚ ਹੀ ਹੋਊਗੀ ਕੁਆਲਿਟੀ ਮਤਲਬ ਕਿਸ ਤਰ੍ਹਾਂ ਦੀ ਹੈ, ਹਨਾ।
ਹਾਂਜੀ ਹਾਂ ਬਾਈ,
ਤੇ ਐਤਕੀ ਨਵਾਂ ਕੀ ਕੀ ਆਇਆ ਹੈਗਾ ਉਹਦੇ ਬਾਰੇ ਤੁਹਾਨੂੰ ਥੋੜ੍ਹਾ ਜਾਣੂ ਕਰਵਾਉਂਦੇ ਆ। ਇੱਕ ਤਾਂ ਜਿਹੜਾ ਪੇਂਟ ਹੈਗਾ, ਪੇਂਟ ਬਹੁਤ ਹਾਈ ਕਲਾਸ ਹੈਗਾ, ਬਹੁਤ ਸੋਹਣੀ ਲੁੱਕ ਬਣੀ ਹੈਗੀ। ਤੇ ਜਿਹੜਾ ਫਰੰਟ ਬੀਮ ਆ ਇਹ ਬਹੁਤ ਹੈਵੀ ਹੈ, ਠੀਕ ਹੈ। ਪ੍ਰੋਪਰ, ਹਾਂ, ਪ੍ਰੋਪਰ ਜਿਹੜਾ ਸੁਪਰ ਸੀਡਰ ਇਹਦੇ ਵਿੱਚ ਵੈਲਡਿੰਗ ਦੀ ਆਪਾਂ ਕਹਿ ਦਈਏ ਵੀ ਯੂਜ਼ ਬਹੁਤ ਘੱਟ ਕੀਤਾ ਗਿਆ ਹੈਗਾ।
ਅੱਗੇ ਨੂੰ ਮੋਟਾ ਕਰਤਾ ਬਾਈ।
ਸਾਰਾ ਸਿਸਟਮ ਤੁਸੀਂ ਵੇਖ ਸਕਦੇ ਹੋ, ਕੱਲੀ ਕੱਲੀ ਚੀਜ਼ ਬਹੁਤ ਘੈਂਟ ਬਣੀ ਹੋਈ ਹੈਗੀ, ਹੈ ਨਾ। ਤੇ ਇਹਨੂੰ rotavator ਦੇ ਵਿੱਚ ਕਨਵਰਟ ਕਰਨ ਵਾਸਤੇ ਇੱਕ ਤਾਂ ਤੁਸੀਂ ਇਹ ਪਿੰਨਾਂ ਕੱਢ ਲੈਣੀਆਂ ਨੇ, ਠੀਕ ਹੈ, ਸਿੰਪਲ ਕੰਮ ਹੈਗਾ। ਉਸ ਤੋਂ ਬਾਅਦ ਜਿਹੜੇ ਆਹ ਨਟ ਨੇਗੇ ਇਹ ਖੋਲ੍ਹ ਲੈਣੇ ਨੇਗੇ। ਤੇ ਦੂਜੀ ਸਾਈਡ ਜਿਹੜਾ ਗੇਅਰ ਹੈਗਾ ਰੂਲੇ ਨੂੰ ਘੁਮਾਉਣ ਵਾਲਾ, ਠੀਕ ਹੈ, ਇਹਨੂੰ ਤੁਸੀਂ ਉਤਾਰ ਦੇਣਾਗਾ ਤੇ ਇਹਦਾ ਇੱਕ ਕਵਰ ਹੈਗਾ, ਅਲੱਗ ਤੋਂ ਕਵਰ ਲੱਗ ਜੂਗਾ ਤੇ ਤੁਹਾਡਾ rotavator ਬਣ ਜੂਗਾ। ਇੰਨਾ ਹੀ ਕੰਮ ਹੈਗਾ। ਤੇ ਇੱਕ ਜਿਹੜੀ ਖਾਸ ਗੱਲ ਆਪਾਂ ਕਰੀਏ, ਇੱਥੇ ਹੁਣ 6 ਗਰਾਰੀਆਂ ਵਾਲਾ ਗੇਅਰ ਹੈ,
ਹਾਂਜੀ ਬਾਈ।
ਆਮ ਗੇਅਰ ਦੇ ਨਾਲੋਂ ਇਹਦਾ ਕੀ ਫਾਇਦਾ ਰਹੂ ਸਵਰਨ?
ਦੇਖੋ ਵੀਰੇ, ਜਿਹੜਾ ਪਹਿਲਾਂ ਗੇਅਰ ਆਇਆ ਸੀਗਾ ਉਹ ਜਿਹੜਾ ਡਬਲ ਪਲੇਟ ਤੇ ਗੇਅਰ ਹੁੰਦਾ ਸੀਗਾ ਆਪਣੇ, ਉਹਦੇ ਵਿੱਚ ਕੋਈ ਵੀ ਜਾਣੀ ਕਿ ਮੰਨ ਕੇ ਚਲੋ ਕੋਈ ਡੱਬ ਨਹੀਂ ਸੀ ਹੁੰਦੀ, ਹੋਰ ਨਹੀਂ ਸੀ ਹੁੰਦਾ ਨਾ, ਉਹਦਾ ਜਾਣੀ ਕਿ ਪ੍ਰੋਪਰ ਫਿਟਿੰਗ ਨਹੀਂ ਸੀ ਹੁੰਦੀ ਜਦੋਂ ਖੋਲ ਕੇ ਦੁਬਾਰੇ ਕਰਦੇ।
ਹਾਂ, ਠੀਕ ਹੈ, ਹਾਂ,
ਉਹਦੇ 'ਚ ਫਿਰ ਗਰਾਰੀ ਮਲਣ ਦੀ ਹਰੇਕ ਕੰਪਨੀ ਦੇ ਵਿੱਚ ਹੀ ਸੀਗਾ ਪ੍ਰੋਬਲਮ। ਜਦੋਂ ਆਪਾਂ ਬੈਕ ਚਲਾਉਂਦੇ ਸੀ ਜਾਂ ਆਪਾਂ ਡਬਲ ਪਲੇਟ ਕਰਕੇ ਸਹੀ ਫਿਟਿੰਗ ਨਹੀਂ ਹੁੰਦੀ ਸੀ ਤਾਂ ਉਹਦੇ ਵਿੱਚ ਪ੍ਰੋਬਲਮ ਆ ਜਾਂਦੀ ਸੀ ਵੀਰੇ।
ਹੂੰ ਹੂੰ
ਇਹ ਸਿੰਗਲ ਪਲੇਟ ਕਰਤਾ ਹੁਣ ਆਪਾਂ, ਜਿੱਦਾਂ ਮੰਨ ਕੇ ਚਲੋ ਸਾਰੇ ਆਪਾਂ rotavator ਕਦੋਂ ਦੇ ਚਲਾਉਂਦੇ ਆ ਨਾ ਵੀਰੇ, 5-5 10-10 ਸਾਲ ਗੇਅਰ ਕੱਢ ਜਾਂਦਾ, ਉਹੀ ਕੰਮ ਇਹ ਗੇਅਰ ਦਾ ਕਰਨਾ।
ਠੀਕ ਹੈ, ਹੂੰ ਹੂੰ ਉਹੀ ਕੰਮ ਇਹਦਾ ਹੋ ਗਿਆ।
ਇਹਦੀ ਐਂ ਮੰਨ ਕੇ ਚਲੋ ਵੀ ਬਹੁਤ ਲੰਮੀ ਲਾਈਫ ਆ ਵੀ ਇਹਦੇ ਵਿੱਚ ਪੂਰੀਆਂ ਗਰਾਰੀਆਂ ਗੇਅਰ ਵਾਲੀਆਂ ਗਰਾਰੀਆਂ ਨੇ ਪੂਰੀਆਂ ਤੇ ਵਧੀਆ ਕੁਆਲਿਟੀ ਦੀਆਂ ਗਰਾਰੀਆਂ ਨੇ।
ਹੂੰ ਹੂੰ ਹੂੰ
ਇਹ ਜਾਣੀ ਕਿ ਜਦੋਂ ਰੋਗ ਹੀ ਵੜਤਾ ਇਹਦਾ।
ਰੋਗ ਹੀ ਵੜਦਾ ਜਾਣੀ, ਹੁਣ ਉਹ ਦਿੱਕਤਾਂ ਚੱਕੀਆਂ ਗਈਆਂ।
ਹਾਂ, ਉਹ ਦਿੱਕਤਾਂ ਬਿਲਕੁਲ ਚੱਕੀਆਂ ਗਈਆਂ ਬਾਈ, ਕਿਉਂਕਿ ਦਿਨ ਪਰ ਦਿਨ ਜੇ ਕਿਸੇ ਨੂੰ ਪ੍ਰੋਬਲਮ ਆਉਂਦੀ ਆਪਾਂ ਨੂੰ ਦੇਖੋ ਕਸਟਮਰ ਤੋਂ ਹੀ ਪਤਾ ਲੱਗਦਾ ਨਾ, ਜੇ ਆਪਾਂ ਉਹਨੂੰ ਦੂਰ ਨਹੀਂ ਕਰਾਂਗੇ ਫਿਰ ਉਹ ਆਪਣੀ ਗਲਤ ਗੱਲ ਆ, ਆਪਾਂ ਉਹ ਚੀਜ਼ ਜਮਾਂ ਜੜੋਂ ਹੀ ਖਤਮ ਕਰਤੀ ਵੀ ਇਹ ਬਿਮਾਰੀ ਆਵੇ ਨਾ।
ਹੂੰ ਗਲਤ ਗੱਲ ਆ। ਹੂੰ ਹਾਂ ਬਈ ਨਾ।
ਹਾਂਜੀ
ਤੇ ਇੱਕ ਮੈਨੂੰ ਇਹ ਲੱਗਦਾ ਵੀ ਹੁਣ ਜਿਹੜੀ ਟੈਂਕੀ ਦੀ ਪੋਜੀਸ਼ਨ ਹੈਗੀ ਉਹ ਵੀ ਆਮ ਨਾਲੋਂ ਉੱਚੀ ਹੈ, ਹਨਾ?
ਹਾਂਜੀ ਬਾਈ, ਥੋੜ੍ਹੀ।
ਕਿਉਂਕਿ ਜਿਹੜੀਆਂ ਪਾਈਪਾਂ ਨੇ ਉਹ ਬਿਲਕੁਲ ਸਿੱਧੀਆਂ ਸਟ੍ਰੇਟ ਦਿੰਦੀਆਂ ਨੇ।
ਹਾਂਜੀ ਬਾਈ, ਉਹ DAP ਰੁਕਣ ਦੀ ਉਹਦੇ ਪ੍ਰੋਬਲਮ ਆਉਂਦੀ ਸੀ ਨਾ, ਉਹ ਬਿਲਕੁਲ ਇਹਦੀ ਖਤਮ ਕਰਤੀ।
ਹਾਂ,
ਬਾਕੀ ਇੱਕ ਹੋਰ ਹੈਗਾ, ਇਹਦੀ ਐਕੂਰੇਸੀ ਵੀ ਬਿਲਕੁਲ ਸਹੀ ਕਰੀ ਆ ਇਸ ਵਾਰ, ਇੱਕ ਇੱਕ ਦਾਣਾ ਪੂਰਾ ਪ੍ਰੋਪਰ ਬਰਾਬਰ ਡਿੱਗੂਗਾ।
ਅੱਛਾ, ਠੀਕ ਹੈ,
ਤੇ ਬਾਕੀ ਆਪਣਾ ਮੰਨ ਕੇ ਚੱਲੋ ਵੀਰੇ, ਪਹਿਲਾਂ ਜਿਹੜਾ ਸਾਰਾ ਸੀਗਾ ਕੁਛ ਕੁ ਪਾਰਟ ਬਾਅਦ ਚ ਪੇਂਟ ਹੁੰਦੇ ਸੀਗੇ, ਇਸ ਵਾਰ ਸਾਰੇ ਪਾਰਟ ਪਹਿਲਾਂ ਹੀ ਪੇਂਟ ਹੁੰਦੇ ਆ, ਕੱਲਾ ਕੱਲਾ ਪਾਰਟ ਭੱਠੀ 'ਚ ਪੇਂਟ ਹੋ ਕੇ।
ਹੂੰ ਅੱਛਾ, ਓਕੇ। ਬਾਅਦ ਚੋਂ ਜਾਣੀ ਅਸੈਂਬਲ ਹੁੰਦਾ,
ਹਾਂ, ਬਾਅਦ ਚ ਸਾਰੇ ਹਰੇਕ ਨਟ ਦੇਖੋਗੇ ਬਾਈ ਤੁਸੀਂ ਬਾਅਦ ਚ ਪਿਆ ਹੋਇਆ, ਕੋਈ ਵੀ ਨਟ ਤੇ ਪੇਂਟ ਨਹੀਂ ਹੋਊਗਾ।
ਉੱਤੇ ਪੇਂਟ ਨਹੀਂ ਵੱਜਿਆ ਹੋਇਆ ਹੈ ਨਾ।
ਹਾਂ, ਸਾਰਾ ਪਹਿਲਾਂ ਪੇਂਟ ਹੁੰਦਾ ਫਿਰ ਅਸੈਂਬਲ ਹੁੰਦਾ।
ਹੂੰ ਹੂੰ ਤੇ ਇਹ ਖਾਦ ਤੇ ਬੀਜ ਦੀ ਐਡਜਸਟਮੈਂਟ ਵਾਸਤੇ ਇਹ ਸਿਸਟਮ ਮੈਨੂੰ ਬਹੁਤ ਵਧੀਆ ਲੱਗਦਾ, ਕਿਉਂਕਿ ਪ੍ਰੋਪਰ ਇਹਦੇ ਨਾਲ ਸੈਟਿੰਗ ਆ ਜਾਂਦੀ ਆ।
ਹਾਂਜੀ ਵੀਰੇ, ਪੂਰੀ ਐਕੂਰੇਸੀ ਆ ਬਾਈ ਇਹਦੀ, ਹੁਣ
ਆਮ ਨਹੀਂ ਚੀਜ਼ਾਂ ਇਹ ਮਤਲਬ ਪ੍ਰੋਪਰ ਬੀਜ ਤੇ ਖਾਦ ਦੀ ਸੈਟਿੰਗ ਨਹੀਂ ਹੁੰਦੀ। ਇਹਦੇ ਵਿੱਚ ਕੀ ਹੈ, ਤੁਸੀਂ ਇੱਕ ਵਾਰੀ ਜਿੱਥੇ ਸੈਟਿੰਗ ਕਰਤਾ, ਇੱਕ ਤਾਂ ਮਤਲਬ ਇੱਕ ਇੱਕ ਚੂੜੀ ਦੇ ਨਾਲ ਨਾ ਪ੍ਰੋਪਰ ਤੁਹਾਨੂੰ ਪਤਾ ਲੱਗੂਗਾ ਵੀ ਯਾਰ ਇੱਥੋਂ ਬੀਜ ਦੀ ਐਡਜਸਟਮੈਂਟ ਹੋ ਰਹੀ ਹੈ ਤੇ ਕਿੰਨੇ ਤੇ ਆਪਾਂ ਸੈੱਟ ਕਰਨਾ ਨਾ।
ਲੌਕ ਹੋ ਜਾਂਦਾ ਬਾਈ।
ਤੇ ਇੱਕ ਐਸ ਅਰੇਂਜਮੈਂਟ ਦੇ ਨਾਲ ਜਿੱਥੇ ਲੌਕ ਹੋ ਗਿਆ, ਚਾਹੇ ਤੁਹਾਡਾ tractor ਤੁਸੀਂ ਕਿਵੇਂ ਮਰਜ਼ੀ ਤੇਜ਼ ਚਲਾ ਰਹੇ ਹੋ, ਹੌਲੀ ਚਲਾ ਰਹੇ ਹੋ, ਵਾਈਬ੍ਰੇਸ਼ਨ ਹੋ ਰਹੀ ਹੈ, ਕੁਛ ਹੋਈ ਜਾਂਦਾ ਹੈਗਾ, ਤਾਂ ਤੁਹਾਡੀ ਇਹਦੇ ਵਿੱਚ ਸੈਟਿੰਗ ਨਹੀਂ ਹਿੱਲੂਗੀ ਬੀਜ ਦੀ, ਜਿੱਥੇ ਵੀ ਕਰਤੀ ਪ੍ਰੋਪਰ ਲੌਕ ਹੋ ਗਿਆ। ਕੋਈ ਇਹ ਨਹੀਂ ਹੈਗਾ ਉਸ ਤੋਂ ਬਾਅਦ ਬੀਜ ਤੇ ਖਾਦ ਨੂੰ ਐਡਜਸਟ ਕਰਨ ਵਾਸਤੇ ਕੋਈ ਤੁਹਾਨੂੰ ਸਪੈਸ਼ਲ ਕੋਈ ਕੀ ਲਿਆਉਣੀ ਪਊਗੀ ਜਾਂ ਉਹ ਨਾਲ ਟੰਗਣੀ ਪਊਗੀ, ਇਦਾਂ ਦਾ ਕੋਈ ਸਿਸਟਮ ਨਹੀਂ, ਸਿੰਪਲ ਕੰਮ ਹੈਗਾ। ਤੇ ਆਹ ਜਿਹੜਾ ਬਾਹਰੇ ਵਾਲਾ ਪੋਰ ਹੈਗਾ ਇਹ ਵੀ ਬਹੁਤ ਵਧੀਆ ਢੰਗ ਨਾਲ ਲੱਗਿਆ ਹੋਇਆ, ਕਿਉਂਕਿ ਇਹ ਤਵੀ ਦੇ ਤੇ ਉਹਦੇ ਵਿਚਕਾਰ ਲੱਗਿਆ ਹੋਇਆ, ਕਿਸੇ ਚੀਜ਼ ਨਾਲ ਟੱਚ ਨਹੀਂ ਕਰੂਗਾ।
ਤੇ
ਬਾਕੀ ਬਾਈ ਇਹਦੀ ਗੁਰਪ੍ਰੀਤ ਗੇਅਰ ਵੀ ਇਸ ਵਾਰ ਨਾ, ਜਿਵੇਂ ਪਹਿਲਾਂ ਵਾਲੇ ਗੇਅਰ ਥੋੜੇ ਚੌੜੇ ਸੀਗੇ, ਪਹਿਲਾਂ ਹਰੇਕ ਬੰਦੇ ਦਾ ਇਹ ਉਲਾਂਭਾ ਹੀ ਸੀਗਾ ਵੀ ਯਾਰ ਬੱਟ ਨਾਲ ਲੱਗਦਾ।
ਠੀਕ ਹੈ, ਵੀ ਨਾਲ ਬੱਟ ਨਾਲ ਲੱਗਦਾ ਹਨਾ,
ਇਸ ਵਾਰ ਤੁਸੀਂ ਦੇਖੋ ਵੀ ਤਵੀ ਤੋਂ ਵੀ ਬਾਈ ਇਹ ਮੈਂ ਘੱਟ ਤੋਂ ਘੱਟ 3 ਇੰਚ ਅੰਦਰ ਆ।
ਅੰਦਰ ਆ ਹਨਾ, ਬੱਟ ਦੇ ਨਾਲ ਟੱਚ ਹੋਣ ਵਾਲਾ ਇਹ ਚੱਕਦਾ।
ਹਾਂ, ਉਹ ਥੱਲੇ ਕਵਰ ਜ਼ਰੂਰ ਦਿੱਤਾ ਗਾ, ਫਿਰ ਵੀ ਇਹ ਯਾਨੀ ਕਿ ਬੱਟ ਨਾਲ ਟੱਚ ਨਹੀਂ ਹੁੰਦਾ।
ਹਾਂ ਹਾਂ, ਟੱਚ ਨਹੀਂ ਹੋਊਗਾ ਹਨਾ।
ਹਾਂਜੀ ਬਾਈ,
ਹਾਂ, ਇਹ ਚੀਜ਼ ਦਾ ਜਿਹੜਾ ਰੋਗ ਆ ਇਹ ਵੀ ਚੱਕਦਾ ਵੀਰੋ। ਤੇ ਇਧਰਲੇ ਪਾਸੇ ਵੀ ਜਿਹੜਾ ਗੇਅਰ ਹੈਗਾ ਬੱਟ ਦੇ ਨਾਲ, ਇਹ ਵੀ ਨਹੀਂ ਟੱਚ ਹੁੰਦਾ, ਠੀਕ ਹੈ।
ਨਹੀਂ ਟੱਚ ਹੁੰਦਾ ਬਾਈ।
ਪ੍ਰੋਪਰ ਸਾਰਾ ਸਿਸਟਮ ਇਹਦੇ ਮਤਲਬ ਅੰਦਰ ਚੱਲੂਗਾ। ਤੇ ਆਹ ਜਿਹੜੇ ਨੇਗੇ ਸਟੈਂਡ ਦਿੱਤੇ ਹੋਏ ਨੇ, ਜਦੋਂ ਕੱਲ੍ਹ ਨੂੰ ਤੁਸੀਂ rotavator ਦੇ ਵਿੱਚ ਕਨਵਰਟ ਕਰਨਾਗਾ ਤਾਂ ਉਹ ਚੀਜ਼ ਬਹੁਤ ਸੌਖੀ ਹੈਗੀ। ਤੇ ਇਧਰੋਂ ਪੁਲੀ ਨੂੰ ਟੰਗਣ ਦਾ ਕੰਮ ਵੀ ਬਹੁਤ ਵਧੀਆ ਹੈਗਾ, ਪੱਕਾ ਕੰਮ ਹੈਗਾ, ਕੋਈ ਆਪਾਂ ਇਹ ਨਹੀਂ ਕਹਿ ਸਕਦੇ ਵੀ ਕਿਸੇ ਤਰ੍ਹਾਂ ਦਾ ਕੋਈ ਰਿਸਕੀ ਹੈਗਾ ਕੰਮ। ਪੁਲੀ ਲੱਗੀ ਵੀ ਬਹੁਤ ਹੈਵੀ ਆ, ਕੋਈ ਇਹ ਨਹੀਂ ਹੈਗਾ ਵੀ ਆਮ ਸਿੰਪਲ ਵਿਚਾਲਿਓਂ ਕੱਟ ਮਾਰ ਕੇ ਪੁਲੀ ਬਣਾਤੀ, ਲੋਹਾ ਬਚਾ ਲਿਆ। ਕਿਉਂਕਿ ਜੇ ਪੁਲੀ ਸਲਿੱਪ ਕਰ ਗਈ ਤਾਂ ਸਮਝ ਲਓ ਆਪਣਾ ਬੀਜ ਹੈਗਾ ਜਿਹੜਾ ਉਹ ਪ੍ਰੋਪਰ ਪੈਂਦਾ ਹੀ ਨਹੀਂ ਹੈ ਨਾ। ਤੇ ਬਾਕੀ ਜਿਹੜੀ ਡਿਜ਼ਾਈਨ ਹੈਗਾ ਸੁਪਰ ਸੀਡਰ ਦਾ ਉਹ ਬਹੁਤ ਸੋਹਣਾ ਹੈਗਾ। ਤੇ ਬਾਕੀ ਹਾਂ, ਇਹਦੇ ਤੇ ਖੜ ਕੇ ਬੀਜ ਵਗੈਰਾ ਪਾਉਣਾ ਉਹ ਬਹੁਤ ਸੌਖਾ ਹੈਗਾ।
ਅੱਗੇ ਨੂੰ ਆ ਵੀ ਚੌੜਾ ਕਰਤਾ ਵੀਰੇ। ਹਾਂ, ਅੱਗੇ ਦਿੱਕਤ ਪੈਂਦੀ ਸੀਗੀ ਥੋੜੀ ਜੀ, ਇਹ ਵੀ ਆਪਾਂ ਕਹਿ ਕੇ ਇਸ ਵਾਰ ਆਪਾਂ ਇਹਨੂੰ ਥੋੜਾ ਜਿਹਾ ਵਧਾਇਆ ਗਾ।
ਤੇ ਬਾਕੀ ਕੱਲੀ ਕੱਲੀ ਡਿਸਕ ਦੇਖੋ ਤੁਸੀਂ, ਪ੍ਰੋਪਰ ਐਨ ਬਹੁਤ ਸੋਹਣੀ ਫਿਟਿੰਗ ਹੋਈ ਹੋਈ ਹੈਗੀ। ਪਾਈਪਾਂ ਦੀ ਕੁਆਲਿਟੀ ਹੈਗੀ ਉਹ ਬਹੁਤ ਹਾਈ ਕਲਾਸ ਆ, ਮਤਲਬ ਕੋਈ ਕੱਚ ਲੱਗਦੀ ਨਹੀਂ ਹੈਗੀ ਸਵਰਨੇ ਹਨਾ।
ਇਸ ਵਾਰ ਬਾਈ ਮੇਰੇ ਹਿਸਾਬ ਨਾਲ ਤਾਂ ਨਹੀਂ, ਦੇਖੋ ਜਿੰਨੀਆਂ ਮੈਨੂੰ ਲੱਗੀਆਂ ਸੀਗੀਆਂ ਕਮੀਆਂ ਮੈਂ ਸਾਰੀਆਂ ਦੱਸੀਆਂ, ਜਿਵੇਂ ਸਿੰਗਲ ਹੈਂਡਲ ਆਉਂਦਾ ਸੀਗਾ ਉਹ, ਹਾਂ ਉਹ ਚੱਕਣਾ ਔਖਾ ਸੀਗਾ, ਜਿਹੜੇ ਬੰਦੇ ਨੇ ਰੱਖਿਆ ਉਹਨਾਂ ਨੂੰ ਪਤਾ ਹੀ ਹੋਣਾ, ਇੱਕ ਸਾਈਡੋਂ ਚੱਕਦੇ ਆ ਔਖਾ ਹੁੰਦਾ।
ਇਹ ਡਬਲ ਹੋ ਗਈਆਂ। ਹਾਂ, ਉਹਨਾਂ ਨੂੰ ਪਤਾ ਹੀ ਹੁੰਦਾ, ਔਖਾ ਹੁੰਦਾ,
ਹੁਣ ਇਹਨੂੰ ਪ੍ਰੋਪਰ ਆਪਾਂ ਦੇਖੋ ਚੱਕਦੇ ਆ, ਕੋਈ ਔਖਾ ਨਹੀਂ ਹੈਗਾ, ਜਿਵੇਂ ਮਰਜ਼ੀ ਖੋਲ ਲਈਏ।
ਕੋਈ ਔਖਾ ਨਹੀਂ। ਅਸਾਂ ਇੱਕ ਆਹ ਚੀਜ਼ ਬੜੀ ਘੈਂਟ ਹੋ ਗਈ ਜਿਹੜਾ ਵਿਚਾਲੋਂ ਗੋਲ ਹੋ ਗਿਆ ਆਹ, ਠੀਕ ਹੈ, ਬੋਰੀ ਵਿੱਚ ਨਹੀਂ ਫਸਦੀ ਹੈਗੀ ਹਨਾ।
ਹਾਂਜੀ ਹਾਂ ਬਾਈ, ਬੋਰੀ ਨਹੀਂ ਫਸਦੀ ਬਾਈ। ਹਾਂ,
ਇਹ ਸਾਰੀਆਂ ਚੀਜ਼ਾਂ ਸੌਖੀਆਂ ਹੋ ਗਈਆਂ। ਆਹ
ਇਹ ਅਲੱਗ ਤੋਂ ਬਾਈ ਜੇ ਪੋਰ ਕਈ ਵਾਰ ਬੰਦੇ ਨੇ ਸਾਈਡ ਵਾਲਾ ਬੰਦ ਕਰਨਾ ਹੋਵੇ।
ਸਾਈਡ ਵਾਲਾ ਪੋਰ ਜੇ ਬੰਦ ਕਰਨਾ ਨਾ ਬੰਦੇ ਨੇ, ਕੱਲਾ ਪੋਰ, ਅੱਛਾ ਇਹਦੇ ਵਿੱਚ ਜਾਂ ਇਹ ਵੀ ਹੋ ਸਕਦਾ ਵੀ ਆਪਾਂ ਓਨਾ ਕੁ ਬੀਜ ਹੀ ਪਾ ਲਓ ਜਿੰਨਾ ਕੁ ਸਾਈਡ ਗੇੜਾ ਦੇਣ ਵੇਲੇ ਹਨਾ, ਅਲੱਗ ਤੋਂ ਵੀ ਪਾਉਣ ਦੀ ਲੋੜ ਨਹੀਂ।
ਹਾਂਜੀ ਬਾਈ, ਸਾਈਡ ਵਾਲਾ ਗੇੜਾ ਇਹਦੇ 'ਚ ਮੰਨ ਲਓ ਬਾਈ ਜੇ ਕਿਸੇ ਨੇ ਸਰੋਂ ਬੀਜਣੀ ਆ, ਸਾਈਡ ਨਾਲ ਹੀ ਕੰਮ ਨਿਬੜ ਜਾਂਦਾ, ਥੋੜ੍ਹਾ ਸਰੋਂ ਰਲਾ ਲਓ ਵਿੱਚ, ਆੜ ਵੀ ਲੱਗ ਜਾਂਦੀ ਹੈਗੀ।
ਹਾਂ ਹਾਂ, ਇਹ ਵੀ ਚੀਜ਼ ਵਧੀਆ ਹੈ ਨਾ।
ਹਾਂ, ਆੜ ਲੱਗ ਜਾਂਦੀ ਆ, ਮੈਂ ਲਾਉਂਦਾ ਰਿਹਾ ਵੀਰੇ, ਆੜ ਲੱਗ ਜਾਂਦੀ ਹੈਗੀ ਵਧੀਆ ਪਾ ਕੇ।
ਹਾਂ, ਠੀਕ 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 ਹੈ, ਇਹ ਵੀ ਚੀਜ਼ ਬਹੁਤ ਵਧੀਆ ਲੱਗੀ। ਬਾਕੀ ਯਾਰ ਕੋਈ ਕਮੀ ਐਤਕੀ ਲੱਗਦੀ ਨਹੀਂ ਹੈਗੀ। ਜੇ ਕਿਸੇ ਵੀਰ ਨੇ ਬੁੱਕ ਕਰਵਾਉਣਾ ਤਾਂ ਨੰਬਰ ਸਕਰੀਨ ਤੇ ਚੱਲੀ ਜਾਂਦਾਗਾ, ਸਵਰਨ ਦੇ ਨਾਲ ਗੱਲਬਾਤ ਕਰ ਲਿਓ। ਬਾਕੀ ਜੇ ਕੋਈ ਮਾਨਤਾਨ ਵਾਲੀ ਗੱਲ ਹੋਈ ਉਹ ਮੇਰੇ ਨਾਲ ਗੱਲ ਕਰ ਲਿਓ, ਠੀਕ ਹੈ, ਉਹ ਮੈਂ ਆਪੇ ਕਹਿ ਕੇ ਸਵਰਨ ਨੂੰ ਕਰਵਾ ਦੂੰਗਾ। ਰੇਟ ਦੀ ਜੇ ਗੱਲ ਕਰੀਏ, ਰੇਟ ਦੇ ਵਿੱਚ ਤੁਹਾਡਾ ਸਾਰਿਆਂ ਨਾਲੋਂ ਵੱਧ ਫਾਇਦਾ ਕਰਕੇ ਦੇਣਾਗਾ, ਕਿਉਂ ਸਵਰਨ?
ਹਾਂਜੀ ਬਾਈ, ਹਾਂਜੀ ਬਾਈ,
ਠੀਕ ਹੈ, ਤੇ ਕਿਸੇ ਵੀ ਤਰ੍ਹਾਂ ਦਾ ਤੁਹਾਨੂੰ ਘਬਰਾਉਣ ਦੀ ਲੋੜ ਨਹੀਂ, ਬੇਫਿਕਰ ਹੋ ਕੇ ਜੇ ਤੁਸੀਂ ਯਕੀਨ ਕਰਦੇ ਹੋ, ਠੀਕ ਹੈ, ਯਕੀਨ ਕਰਕੇ ਫੇਰ ਲੈਣਾਗਾ।
ਹਾਂਜੀ ਬਾਈ,
ਤੇ ਇੰਨੀ ਗਰੰਟੀ ਹੈ ਵੀ ਸਵਰਨ ਤੁਹਾਡਾ ਯਕੀਨ ਨਹੀਂ ਤੋੜਦਾ, ਠੀਕ ਹੈ।
ਸਹੀ ਗੱਲ ਬਾਈ।
ਇਹ ਚੀਜ਼ ਮਤਲਬ ਤੁਸੀਂ ਬੇਫਿਕਰ ਹੋ ਕੇ ਲੈਣਾਗਾ। ਤੇ ਦੂਜੀ ਗੱਲ ਕਹਿ ਦਈਏ ਵੀ ਕੱਲ੍ਹ ਨੂੰ ਤੁਸੀਂ ਮੈਨੂੰ ਵੀ ਕਹਿਣ ਜੋਗੇ ਹੈਗੇ ਹੋ, ਠੀਕ ਹੈ, ਵੀ ਯਾਰ ਗੁਰਪ੍ਰੀਤ ਅਸੀਂ ਤਾਂ ਬਾਈ ਤੇਰੇ ਕਰਕੇ ਲਿਆ ਸੀਗਾ, ਠੀਕ ਹੈ, ਵੀ ਤੂੰ ਹੁਣ ਬਾਈ ਸਾਡੀ ਗੱਲ ਸੁਣਦਾ ਨਹੀਂ ਜਾਂ ਸਾਨੂੰ ਸਰਵਿਸ ਨਹੀਂ ਮਿਲਦੀ ਜਾਂ ਇਹਦੇ ਵਿੱਚ ਕੋਈ ਦਿੱਕਤ ਆ ਗਈ, ਠੀਕ ਹੈ, ਜੇ ਤੁਹਾਨੂੰ ਸਰਵਿਸ ਨਾ ਮਿਲੀ ਤਾਂ ਵੀ ਤੁਸੀਂ ਮੈਨੂੰ ਕਹਿਣਾ, ਜੇ ਇਹਦੇ ਵਿੱਚ ਕੋਈ ਦਿੱਕਤ ਆ ਗਈ ਤਾਂ ਵੀ ਤੁਸੀਂ ਮੈਨੂੰ ਕਹਿਣਾ, ਹਨਾ? ਜਾਂ ਤੁਹਾਨੂੰ ਕੋਈ ਹੋਰ ਰੇਟ ਪੱਖੋਂ ਗੱਲ ਲੱਗੇ ਵੀ ਯਾਰ ਸਾਨੂੰ ਰੇਟ ਵਾਲਾ ਲਾਗੇ, ਤਾਂ ਵੀ ਤੁਸੀਂ ਮੈਨੂੰ ਕਹਿਣਾਗਾ। ਇਹਨਾਂ ਤਿੰਨਾਂ ਚੀਜ਼ਾਂ ਵਾਸਤੇ ਤੁਸੀਂ ਮੈਨੂੰ ਕਹਿਣਾਗਾ, ਯਾਨੀ ਮੇਰੇ ਵੱਲੋਂ ਇਹ ਰਿਕਮੈਂਡਡ ਆ, ਸਿੱਧੀ ਗੱਲ ਕਹਿ ਦਈਏ, ਹਨਾ? ਤੁਸੀਂ ਮੇਰੀ ਰਿਕਮੈਂਡੇਸ਼ਨ ਦੇ ਉੱਤੇ ਇਹ ਸੁਪਰ ਸੀਡਰ ਐਤਕੀ ਲੈ ਸਕਦੇ ਹੋ, ਕਿਉਂਕਿ ਇਹਦੇ ਵਿੱਚ ਕੋਈ ਕਮੀ ਨਹੀਂ ਛੱਡੀ ਹੈਗੀ। ਇਹਦੀਆਂ ਸਾਰੀਆਂ ਕਮੀਆਂ ਦੂਰ ਕਰਤੀਆਂ ਤੇ ਜਮਾਂ ਇੱਕ ਨੰਬਰ ਦੀ ਚੀਜ਼ ਬਣ ਗਈ ਹੈ। ਤੇ ਬਾਕੀ ਤੁਸੀਂ ਵਰਤੋਂਗੇ, ਫੇਰ ਫੀਡਬੈਕ ਦਿਓਗੇ, ਉਦੋਂ ਸਾਡੇ ਆਪਾਂ ਕਹਿੰਦੇ ਦਿਲ ਦੇ ਵਿੱਚ ਠੰਡ ਪਊਗੀ ਨਾ, ਤੁਸੀਂ ਕਹੋਗੇ ਯਾਰ ਵਾਕਈ ਤੁਸੀਂ ਵਧੀਆ ਚੀਜ਼ ਦੀ ਸਲਾਹ ਦਿੱਤੀ ਹੈ।
ਹਾਂਜੀ ਹਾਂ,
ਤੇ ਇਹਦੇ ਵਿੱਚ ਸਾਈਜ਼ 7 ਫੁੱਟ, 8 ਫੁੱਟ, 9 ਫੁੱਟ ਹੈ ਨਾ, 10 ਫੁੱਟ ਵੀ ਆਉਂਦਾ, 10 ਫੁੱਟ ਵੀ ਸਬਸਿਡੀ 'ਚ ਹੈਗਾ, ਠੀਕ ਹੈ।
10 ਵੀ ਆਉਂਦਾ ਵੀ, 10 ਫੁੱਟ ਵੀ ਆਉਂਦਾ। ਹਾਂਜੀ ਹਾਂ ਬਾਈ,
ਲੈ ਵੀ ਇਹ ਵੀ ਤੁਹਾਡੇ ਵਾਸਤੇ ਬਹੁਤ ਵੱਡੀ ਸਹੂਲਤ ਹੋਊਗੀ। ਤੁਸੀਂ 7 ਫੁੱਟ ਤੋਂ ਲੈ ਕੇ 8, 9, 10 ਤੱਕ ਤੁਸੀਂ ਲੈ ਸਕਦੇ ਹੋ ਤੁਹਾਡੇ tractor ਦੇ ਹਿਸਾਬ ਨਾਲ, ਠੀਕ ਹੈ।
10 ਫੁੱਟ ਤੱਕ।
ਤੇ 911 ਵਾਸਤੇ ਫਿਰ ਕਿਹੜਾ ਸਹੀ ਹੈ?
ਇਹਦੇ ਵਾਸਤੇ ਵੀਰੇ ਮੰਨ ਕੇ ਚੱਲੋ ਵੀ 9 ਫੁੱਟਾ ਸਹੀ ਹੈ।
9 ਫੁੱਟਾ ਸਹੀ ਹੈ ਨਾ, ਬਹੁਤ ਸਿਰੇ ਦੀ ਚੀਜ਼ ਇਹ ਬਣੀ ਹੋਈ ਹੈ ਵੀਰੋ,
ਹਾਂ, 9 ਫੁੱਟਾ, ਕਿਉਂਕਿ ਮੈਂ ਇਸੇ ਨਾਲ ਹੀ ਬਾਈ ਅੰਦਰ ਲਾਉਣਾ, ਇਸੇ ਨਾਲ ਹੀ ਬਾਹਰ ਕੱਢਦਾ, ਤੇ ਲੈਫਟ ਕੁਐਸਟੀ ਵਧੀਆ ਇਹਦੀ, 9 ਤੱਕ ਸਹੀ ਹੈਗੀ।
ਠੀਕ ਹੈ। ਵਧੀਆ ਨਾ ਇਹਦੀ 9 ਤੱਕ ਸਹੀ ਹੈ, ਠੀਕ ਹੈ।
ਹਾਂ, 9 ਤੱਕ ਸਹੀ ਹੈ।
ਹੁਣ ਇਹ ਆਪਣੇ ਕੋਲੇ 8 ਫੁੱਟਾ ਤੇ 9 ਫੁੱਟਾ ਮਾਡਲ ਹੋ ਗਿਆ ਨਾ।
ਹਾਂਜੀ ਬਾਈ, ਇਹ 9 ਆਗਾ, ਇਹ 8 ਆ।
ਤੇ ਆਹ 9 ਫੁੱਟਾ rotavator ਪਿਆ, ਸੌਰੀ ਸੁਪਰ ਸੀਡਰ ਪਿਆ ਵੀਰੋ, ਤੇ ਬਹੁਤ ਸੋਹਣਾ ਲੱਗਦਾ ਯਾਰ ਵੱਡੇ ਸਾਈਜ਼ 'ਚ।
9 ਦੇ ਵਿੱਚ ਸਪੋਰਟਾਂ ਵੀ ਬਾਈ ਆਪਾਂ 2 ਕਰਤੀਆਂ, ਡਬਲ ਸਪੋਰਟ ਕਰ।
ਹਾਂ, ਇਹ ਜਿਹੜੇ ਉੱਪਰਲੇ ਸਟਿਫਨਰ ਨੇਗੇ ਇਹ ਡਬਲ ਹੋ ਗਏ ਆ, ਠੀਕ ਹੈ। ਆਮ ਦੇ ਵਿੱਚ ਇੱਕੋ ਹੀ ਮਿਲਦਾ ਇਹ, ਠੀਕ ਹੈ।
ਹਾਂ, ਆਮ ਕਈ ਇੱਕੋ ਹੀ ਆਉਂਦੇ।
ਬਹੁਤ ਮਜ਼ਬੂਤ ਬਣੀ ਹੋਈ ਚੀਜ਼ ਆ, ਡਿਜ਼ਾਈਨ ਬਹੁਤ ਸੋਹਣਾ ਲੱਗਿਆ ਵੀ ਹੁਣ ਪਈ ਚੀਜ਼ ਜੱਚ ਰਹੀ ਹੈ, ਠੀਕ ਹੈ।
ਹਾਂਜੀ ਬਾਈ,
ਤੇ ਬਾਕੀ ਵੀਰੋ ਤੁਸੀਂ ਦੱਸੋ ਕਿਵੇਂ ਲੱਗਿਆ, ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਇੱਥੋਂ ਤੁਸੀਂ ਜੇ ਸੁਪਰ ਸੀਡਰ ਲੈਣਾ ਜਾਂ ਕੋਈ ਵੀ ਚੀਜ਼ ਲੈਣੀ ਆ ਤਾਂ ਤੁਸੀਂ ਬਾਈ ਸਵਰਨ ਦੇ ਨਾਲ ਗੱਲਬਾਤ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ। ਠੀਕ ਸਵਰਨ ਬਾਈ।
ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ।